ਉਹ ਬੱਚਾ ਮੇਰਾ ਨਹੀਂ ਸੀ ਸਾਰੇ ਕੌਮ ਦਾ ਸੀ ਉਸਨੇ ਜਾਣ ਸਮੇਂ ਕਿਹਾ ਬੰਦੇ ਆਉਂਦੇ ਆਂਦੇ ਰਹਿੰਦੇ ਆ ਸੇ ਕੌਣ ਸਨੇਹ ਦਿੱਤਾ ਇੱਕਾ ਰੱਖਣਾ ਜੈਸ ਤਰਾਂ ਅਸੀਂ ਇੱਕ ਘਰ ਨੂੰ ਬਣਾਉਣ ਲਈ ਇੱਕ ਮਕਾਨ ਨੂੰ ਬਣਾਉਣ ਲਈ ਇੱਕ ਵੱਡਾ ਆਪਣੇ ਘਰ ਦਾ ਜੀ ਹੁੰਦਾ ਉਹਨੂੰ ਮੁਰੇ ਲਾਉਣਿਆ ਇਸੇ ਤਰ੍ਹਾਂ ਜੇ ਅਸੀਂ ਸਾਰੇ ਹੀ ਆਪ ਵੱਡੇ ਬਣ ਗਏ ਆਪ ਉਹ ਆਪਣੇ ਹੱਥਾਂ ਵਿੱਚ ਵਾਂਗ ਡੋਰ ਲੜੀ ਤੇ ਸਾਡਾ ਕੌਮੀ ਘਰ ਪ੍ਰਾਪਤ ਨਹੀਂ ਹੋਣਾ। ਇਹ ਨਹੀਂ ਮੈਂ ਕਹਿੰਦੇ ਇੱਕ ਨੂੰ ਪ੍ਰਧਾਨ ਬਣਾਓ। ਪੰਜ ਪਰਵਾਨ, ਪੰਜ ਪ੍ਰਧਾਨ, ਪਾਂਚੇ ਬਾਬੇ ਦਰਗਾਹਾਂ। ਇਹ ਪਾਂਚਾਂ ਦੀ ਗੱਲ ਹੋਣੀ ਚਾਹੀਦੀ ਹੈ। ਸਾਡਾ ਜਿਹੜਾ ਇਹ ਹੁਣ ਇੱਥੇ ਸਾਰੇ ਆਪਾਂ ਦਰਦ ਬਿਆਨ ਕਰ ਰਹੇ ਹਾਂ। ਇਸ ਦਰਦ ਨੂੰ ਗਾਹਾਂ ਲੈ ਕੇ ਜਾਣਾ ਸਰਕਾਰਾਂ ਤੱਕ ਪਹੁੰਚ ਕਰਨੇ। ਇੱਕ ਬੰਦੇ ਦੇ ਵਾਸਤੇ ਗੱਲ ਨਹੀਂ ਨੀਵੇਂ ਹੋ ਕੇ ਕੌਮ ਦੀ ਸੇਵਾ ਕਰਨੀ ਆ ਆਪਣਾ ਆਪ ਵਗਾ ਕੇ ਕੋਈ ਆਸਥਾਨ ਜਿੱਥੇ ਮੈਂ ਖੜੀ ਆ ਇਹ ਐਵੇਂ ਪਰ ਆ ਰੋਜ਼ ਮਰਨਾ ਪੈਂਦਾ ਹੈ ਰੋਜ਼ ਮਰ ਕੇ ਜਿਉਣਾ ਪੈਂਦਾ ਜਿਹੜਾ ਪਿਛਲਾ ਵਾਰਸ ਹੁੰਦਾ ਉਸ ਜ਼ਿੰਦਾ ਹੀ ਸ਼ੀਰ ਹੁੰਦਾ ਮੈਂ ਆਪ ਦੇ ਆਪ ਵੱਡੇ ਭਗਾਂ ਵਾਲੀ ਸਾਬੀ ਨਹੀਂ ਆ ਵੀ ਗੁਰੂ ਸਾਹਿਬ ਨੇ ਮੇਥੋਂ ਇਹ ਦਾਤ ਲਈ ਹੈ ਨਾਇਟ ਆਦਿਨ ਜੋ ਕਮ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਇੱਥੇ ਅੱਜ ਸਾਰੇ ਲੀਡਰ ਸਹਿਬਾਨ ਸਾਰੇ ਪੰਥਕ ਦਰਦੀ ਇੱਥੇ ਪਹੁੰਚੇ ਹਨ ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਇਹਨਾਂ ਦਾ ਇੱਕ ਇੱਕ ਕਦਮ ਚੱਲਿਆ ਹੋਇਆ ਮੇਰੇ ਸਿਰ ਮੱਥੇ ਕਬੂਲ ਹੈ ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਸਿੱਖ ਕੌਮ ਵਿੱਚ ਚੜ੍ਹਦੀ ਕਲਾ ਹੋਣੀ ਚਾਹੀਦੀ ਹੈ ਉਹ ਬੱਚਾ ਮੇਰਾ ਨਹੀਂ ਸੀ ਸਾਰੀ ਕੌਮ ਦਾ ਸੀ ਉਸਨੇ ਜਾਣ ਸਮੇਂ ਕਿਹਾ ਬੰਦੇ ਆਉਂਦੇ ਆਉਂਦੇ ਰਹਿੰਦੇ ਆ ਸਿੱਖ ਕੌਮ ਨੂੰ ਸਨੇਹ ਦਿੱਤਾ ਏਕਾ ਰੱਖਣਾ ਮੇਰੇ ਵੀ ਇਹੀ ਅਰਦਾਸ ਹੈ ਵੀ ਸਿੱਖ ਕੌਮ ਵਿੱਚ ਏਕਾ ਹੋਣਾ ਚਾਹੀਦਾ ਹੈ ਕੋਈ ਵੀ ਹਸਤੀ ਜੇ ਸਾਡਾ ਏਕਾ ਹੈ ਤੇ ਉਹ ਸਾਡੇ ਅੱਗੇ ਰੁਕ ਨਹੀਂ ਸਕਦੀ ਜਿਸ ਤਰ੍ਹਾਂ ਅਸੀਂ ਇੱਕ ਘਰ ਨੂੰ ਬਣਾਉਣ ਲਈ ਇੱਕ ਮਕਾਨ ਨੂੰ ਬਣਾਉਣ ਲਈ ਇੱਕ ਵੱਡਾ ਆਪਣੇ ਘਰ ਦਾ ਜੀ ਹੁੰਦਾ ਉਹਨੂੰ ਮੂਰੇ ਲਾਉਣਿਆ ਇਸੇ ਤਰ੍ਹਾਂ ਜੇ ਅਸੀਂ ਸਾਰੇ ਹੀ ਆਪ ਵੱਡੇ ਬਣ ਗਏ ਆਪੋ ਆਪਣੇ ਹੱਥਾਂ ਵਿੱਚ ਵਾਂਗ ਡੋਰ ਲੈ ਲਈ ਤੇ ਸਾਡਾ ਕੌਮੀ ਘਰ ਪ੍ਰਾਪਤ ਨਹੀਂ ਹੋਣਾ ਇਸ ਲਈ ਇਹ ਨਹੀਂ ਮੈਂ ਕਹਿੰਦੇ ਇੱਕ ਨੂੰ ਪ੍ਰਧਾਨ ਬਣਾਓ ਪੰਜ ਪਰਵਾਨ ਪੰਜ ਪ੍ਰਧਾਨ ਪੰਜੇ ਬਾਵੈ ਦਰਗਾਵਾਂ ਇਹ ਪੰਜਾਂ ਦੇ ਗੱਲ ਹੋਣੀ ਚਾਹੀਦੀ ਹੈ ਸਾਡਾ ਜਿਹੜਾ ਇਹ ਹੁਣ ਇੱਥੇ ਸਾਰੇ ਆਪਾਂ ਦਰਦ ਬਿਆਨ ਕਰ ਰਹੇ ਆਂ ਇਸ ਦਰਦ ਨੂੰ ਗਾਂਹਾਂ ਲੈ ਕੇ ਜਾਣਾ ਸਰਕਾਰਾਂ ਤੱਕ ਅਪਰੋਚ ਕਰਨੀ ਇੱਕ ਬੰਦੇ ਦੇ ਵਸ ਨੇ ਗੱਲ ਨਹੀਂ ਜੇ ਅਸੀਂ ਸਾਰੇ ਹੀ ਇੱਕਾ ਕਰਾਂਗੇ ਸਾਰੇ ਇੱਕੇ ਦੀ ਲੜੀ ਵਿੱਚ ਖੜਾਂਗੇ ਤੇ ਅਸੀਂ ਸਾਰਾ ਕੁਝ ਪ੍ਰਾਪਤ ਕਰ ਸਕਦੇ ਹਾਂ ਇਸ ਲਈ ਸਾਰਿਆਂ ਨੂੰ ਮੇਰੇ ਹੱਥ ਵਨ ਕੇ ਬੇਨਤੀ ਹੈ ਕਿ ਕੋਈ ਆਏ ਨਾ ਕਹੇ ਮੈਂ ਹੀ ਇਕੱਲਾ ਕੌਮ ਦਾ ਜਿਮੇਵਾਰ ਹੈ ਜਵਾਰਸ ਹੈ ਕੱਲਾ ਕੋਈ ਵੀ ਨਹੀਂ ਹੋ ਸਕਦਾ ਇੱਕ ਤੇ ਇੱਕ 11 ਇਸ ਲਈ ਸਾਨੂੰ ਇੱਕ ਇੱਕ ਦੂਜੇ ਨਾਲ ਮੋਢਾ ਜੋੜ ਕੇ ਤੁਰਨਾ ਪਵੇਗਾ ਇੱਥੇ ਜੇ ਅਸੀਂ ਕਹੀਏ ਵੀ ਇਹ ਮੈਂ ਹੀ ਕਰ ਸਕਦਾ ਤੇ ਹੰਕਾਰ ਵਿੱਚ ਕੁਝ ਨਹੀਂ ਹੁੰਦਾ ਹੰਕਾਰ ਹੀ ਅਸੂ ਮਾਰਿਆ ਇਸ ਲਈ ਸਾਨੂੰ ਨੀਵੇਂ ਹੋ ਕੇ ਕੌਮ ਦੀ ਸੇਵਾ ਕਰਨੀ ਆ ਆਪਣਾ ਆਪ ਗਵਾ ਕੇ ਕੋਈ ਆਸਥਾਨ ਜਿੱਥੇ ਮੈਂ ਖੜੀ ਆ ਇਹਵੇਂ ਬਰਾਦ ਹੁੰਦਾ ਰੋਜ਼ ਮਰਨਾ ਪੈਂਦਾ ਹੈ ਰੋਜ਼ ਮਰ ਕੇ ਜਿਉਣਾ ਪੈਂਦਾ ਜਿਹੜਾ ਪਿਛਲਾ ਵਾਰਸ ਹੁੰਦਾ ਉਸ ਜਿੰਦਾ ਹੀ ਸ਼ੀਰ ਹੁੰਦਾ ਮੈਂ ਮੈਂ ਆਪ ਦੇ ਆਪ ਨੂੰ ਵੱਡੇ ਭਾਗਾਂ ਵਾਲੀ ਸਮਝਦੀਆਂ ਵੀ ਗੁਰੂ ਸਾਹਿਬ ਨੇ ਮੇਥੋਂ ਇਹ ਦਾਤ ਲਈ ਹੈ ਮੈਂ ਇਹ ਦਾਤ ਦੇਣ ਯੋਗ ਨਹੀਂ ਸੀ ਗੁਰੂ ਸਾਹਿਬ ਨੇ ਆ ਵੀ ਪ੍ਰਵਾਨ ਕੀਤੀ ਹੈ ਆਪੇ ਹੀ ਬੱਚੇ ਤੇ ਉਸ ਦੇ ਪਿਤਾ ਜੀ ਤੇ ਮੇਰ ਭਰਿਆ ਹੱਥ ਰੱਖਿਆ ਉਹਦੇ ਫਾਦਰ ਨੂੰ ਸੰਤ ਜਰਨੈਲ ਸਿੰਘ ਜੀ ਦੇ ਆਸ਼ੀਰਵਾਦ ਪ੍ਰਾਪਤ ਸੀ ਦੇਖੋ ਉਹਨਾਂ ਦੇ ਮੈਂ ਅੱਜ ਵੀ ਕਹਿੰਨੀ ਉਹ ਇੱਕ ਅਸਲੀ ਸੰਤ ਸੀ ਅਸਲੀ ਸੰਤ ਰਹੇਗਾ ਅਸੀਂ ਉਹਨੂੰ ਆਪਦਾ ਮੰਨ ਰਹੇ ਹਾਂ ਵੀ ਸਾਡਾ ਉਹੀ ਜਾਨਕਿ ਮੇਨ ਉਹੀ ਸਾਡਾ ਸੰਤ ਰਹੇਗਾ ਸਾਡਾ ਸੰਤ ਉਹੀ ਹੈ ਉਹੀ ਰਹੇਗਾ ਸੰਤ ਐਵੇਂ ਨਹੀਂ ਬਣ ਜਾਂਦੇ ਜਿਹੜਾ ਸੰਤ ਹੁੰਦਾ ਉਹ ਰਹਿਣੀ ਸਹਿਣੀ ਤੇ ਕਰਨੀ ਦਾ ਪੂਰਾ ਹੋਣਾ ਚਾਹੀਦਾ ਮੈਂ ਸੰਤਾਂ ਦੇ ਪਰਿਵਾਰ ਚ ਬਹੁਤ ਨੇੜੇ ਹੋ ਕੇ ਬਿਤਰੀਆਂ ਤੇ ਮਾਤਾ ਜੀ ਨਿਹਾਲਕੌਰ ਸਾਨੂੰ ਗੱਲਾਂ ਦੱਸਦੇ ਸੀ ਵੀ ਸੰਤਾਂ ਦੀ ਕਹਾਣੀ ਦੀ 11 ਸਾਲਾਂ ਦੀ ਗੱਲ ਪੂਰੀ ਹੁੰਦੀ ਸੀ ਤੇ ਉਹਨਾਂ ਦਾ ਕੋਈ ਐਵੇਂ ਨਹੀਂ ਸੀ ਜਿਹੜਾ 40 ਸਾਲ ਦਾ 45 ਸਤ ਸੰਗਰ ਸੀ ਉਨ੍ਹਾਂ ਵਿੱਚ ਕੁਝ ਹੈ ਸੀ ਤਾਂ ਇੱਥੋਂ ਤੱਕ ਆਪਾਂ ਮੰਨਦੇ ਆਂ ਤੇ ਮੰਨਦੇ ਰਾਵਾਂਗੇ ਇਸ ਲਈ ਮੇਰੀ ਸਾਰਿਆਂ ਨੂੰ ਹੱਥ ਬੰਨ ਕੇ ਬੇਨਤੀ ਆ ਵੀ ਇਸ ਇਕੱਲੇ ਕੁਝ ਨਹੀਂ ਕਰ ਸਕਦੇ ਤੇ ਇਸ ਲਈ ਸਾਨੂੰ ਇੱਕ ਦੇ ਦੇ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਸ ਕੌਮੀ ਘਰ ਦੀ ਪ੍ਰਾਪਤੀ ਲਈ ਕਦਮ ਚੁੱਕਣੇ ਚਾਹੀਦੇ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ